CM punjab Bhagwant Singh Mann ਦੇ ਜੱਦੀ ਪਿੰਡ ਦੇ ਵਿੱਚ ਮੌਜੂਦ ਆ। ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਸੱਥਾਂ ਦੇ ਵਿੱਚ ਜਿਹੜੇ CM punjab ਖੇਡਦੇ ਸੀ ਤਾਂ ਖੁਸ਼ੀ ਦੀ ਲਹਿਰ ਵੀ ਨਜ਼ਰ ਆ ਰਹੀ ਹੈ।
ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹੈਗੇ, ਜੋ ਖੁਸ਼ੀ ਦਾ ਦਿਨ ਅੱਜ ਕਿਲਕਾਰੀਆਂ ਵਿਹੜੇ ਦੇ ਵਿੱਚ ਗੂੰਜੀਆਂ ਨੇਗੀਆਂ ਤੇ ਧੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਤੇ ਧੀਆਂ ਵੀ ਹਰ ਇੱਕ ਖੇਤਰ ਦੇ ਵਿੱਚ ਅੱਗੇ ਨੇ, ਸਪੋਰਟਸ ਦੇ ਵਿੱਚ ਲਾ ਲਓ, ਐਜੂਕੇਸ਼ਨ 'ਚ ਲਾ ਲਓ, ਕਿਸੇ ਵੀ ਖੇਤਰ ਦੇ ਵਿੱਚ। ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਅਸੀਂ ਮੁੱਖ ਮੰਤਰੀ ਪੰਜਾਬ ਦੇ ਪੂਰੇ ਪਰਿਵਾਰ ਨੂੰ ਜੀ।
ਦਾ ਦਿਨ ਬਹੁਤ ਖੁਸ਼ੀ ਦਾ ਦਿਨ ਆ, ਮਾਨ ਪਰਿਵਾਰ ਲਈ ਲੱਖ ਲੱਖ ਮੁਬਾਰਕਾਂ, ਜੋ ਕਿ ਅੱਜ ਧੀ ਨੇ ਜਨਮ ਲਿੱਤਾ। ਧੀਆਂ ਅੱਜ ਕੱਲ੍ਹ ਮੁੰਡਿਆਂ ਨੂੰ ਮੋਹਰੀ ਨੇ, ਹਰੇਕ ਭਵਿੱਖ ਚ ਲਾ ਲਓ ਆਪਾਂ, ਆਉਣ ਵਾਲੇ ਸਮੇਂ 'ਚ ਪਹਿਲ ਦੇ ਆਧਾਰ 'ਤੇ ਧੀਆਂ।
ਪੂਰੀ ਖੁਸ਼ੀ ਹੈ ਜੀ, ਪੂਰੀ ਜਮਾਂ ਐਨ। ਹਾਂ।
ਪਿੰਡ ਦਾ ਮੁੰਡਾ ਮਾਨ ਸਾਹਿਬ ਦਾ ਇੱਥੇ ਹੀ?
ਹਾਂ ਜੀ, ਹਾਂ ਹਾਂ, ਇੱਥੇ ਹੀ ਫਿਰਦੇ ਤੇ ਇੱਥੇ ਹੀ ਖੇਡਦੇ ਰਹਿੰਦੇ ਸੀ ਜੀ। ਹਾਂ ਹਾਂ।
ਤਾਂ ਜਿੱਥੇ CM punjab Bhagwant Singh Mann ਦੇ ਘਰ ਅੱਜ ਧੀ ਨੇ ਜਨਮ ਲਿਆ, ਤਾਂ CM punjab Bhagwant Singh Mann ਦੇ ਜੱਦੀ ਪਿੰਡ ਦੇ ਵਿੱਚ ਮੌਜੂਦ ਆ। ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਸੱਥਾਂ ਦੇ ਵਿੱਚ ਜਿਹੜੇ CM punjab ਖੇਡਦੇ ਸੀ ਤਾਂ ਖੁਸ਼ੀ ਦੀ ਲਹਿਰ ਵੀ ਨਜ਼ਰ ਆ ਰਹੀ ਹੈ, ਤਾਂ ਮੂੰਹ ਮਿੱਠਾ ਵੀ ਕਰਵਾਇਆ ਜਾ ਰਿਹਾ। ਭਾਜੀ, ਕਿਸ ਤਰੀਕੇ ਦੇਖਦੇ ਹੋ ਜਿਹੜਾ ਅੱਜ CM punjab ਦੇ ਘਰ ਧੀ ਨੇ ਜਨਮ ਲਿਆ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਮਾਨ ਫੈਮਿਲੀ ਨੂੰ ਤੇ ਪੂਰੇ ਸਤੌਜ ਵਾਸੀਆਂ ਵੱਲੋਂ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹੈਗੇ, ਜੋ ਖੁਸ਼ੀ ਦਾ ਦਿਨ ਅੱਜ ਕਿਲਕਾਰੀਆਂ ਵਿਹੜੇ ਦੇ ਵਿੱਚ ਗੂੰਜੀਆਂ ਨੇਗੀਆਂ ਤੇ ਧੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਤੇ ਧੀਆਂ ਵੀ ਹਰ ਇੱਕ ਖੇਤਰ ਦੇ ਵਿੱਚ ਅੱਗੇ ਨੇ, ਸਪੋਰਟਸ ਦੇ ਵਿੱਚ ਲਾ ਲਓ, ਐਜੂਕੇਸ਼ਨ 'ਚ ਲਾ ਲਓ, ਕਿਸੇ ਵੀ ਖੇਤਰ ਦੇ ਵਿੱਚ। ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਅਸੀਂ ਮੁੱਖ ਮੰਤਰੀ ਪੰਜਾਬ ਦੇ ਪੂਰੇ ਪਰਿਵਾਰ ਨੂੰ ਜੀ।
ਸਹੀ ਹੈ। ਤਾਂ ਮਾਨ ਪਰਿਵਾਰ ਵੀ ਮੌਜੂਦ ਹੈ ਇੱਥੇ, ਕਿਸ ਤਰੀਕੇ ਦੇਖਦੇ ਹੋ ਭਾਜੀ ਜਿਹੜਾ ਅੱਜ ਜਨਮ ਲਿਆ ਧੀ ਨੇ?
ਅੱਜ ਦਾ ਦਿਨ ਬਹੁਤ ਖੁਸ਼ੀ ਦਾ ਦਿਨ ਆ, ਮਾਨ ਪਰਿਵਾਰ ਲਈ ਲੱਖ ਲੱਖ ਮੁਬਾਰਕਾਂ, ਜੋ ਕਿ ਅੱਜ ਧੀ ਨੇ ਜਨਮ ਲਿੱਤਾ। ਧੀਆਂ ਅੱਜ ਕੱਲ੍ਹ ਮੁੰਡਿਆਂ ਨੂੰ ਮੋਹਰੀ ਨੇ, ਹਰੇਕ ਭਵਿੱਖ ਚ ਲਾ ਲਓ ਆਪਾਂ, ਆਉਣ ਵਾਲੇ ਸਮੇਂ 'ਚ ਪਹਿਲ ਦੇ ਆਧਾਰ 'ਤੇ ਧੀਆਂ।
ਸਹੀ ਹੈ। ਤਾਂ ਕਿਸ ਤਰੀਕੇ ਦੇਖਦੇ ਹੋ ਬਾਪੂ ਜੀ, ਖੁਸ਼ੀ ਹੈ ਪੂਰੀ?
ਹਾਂ ਜੀ, ਪੂਰੀ ਖੁਸ਼ੀ ਹੈ ਜੀ, ਪੂਰੀ ਜਮਾਂ ਐਨ। ਹਾਂ।
ਪਿੰਡ ਦਾ ਮੁੰਡਾ ਮਾਨ ਸਾਹਿਬ ਦਾ ਇੱਥੇ ਹੀ?
ਹਾਂ ਜੀ, ਹਾਂ ਹਾਂ, ਇੱਥੇ ਹੀ ਫਿਰਦੇ ਤੇ ਇੱਥੇ ਹੀ ਖੇਡਦੇ ਰਹਿੰਦੇ ਸੀ ਜੀ। ਹਾਂ ਹਾਂ, ਛੋਟੀ ਉਮਰ ਦੇ ਵਿੱਚ ਮੈਂ ਦੇਖੇ ਨੇ ਆਪ। ਹਾਂ, ਮੈਂ 60 ਸਾਲ ਦੇ ਲਗਭਗ ਹਾਂ। ਹਾਂ ਜੀ।
ਤਾਂ ਲੱਗਦਾ ਮਾਨ ਸਾਹਿਬ ਨੇ ਬਦਲਾਅ ਕਰਤਾ ਕਹਿੰਦੇ?
ਕਰਤਾ ਜੀ, ਕਰਤਾ, ਪੂਰਾ ਕਰਤਾ।
ਹਾਂਜੀ।
ਪੂਰਾ ਕਰਤਾ ਜੀ, ਪੂਰਾ। ਨਜ਼ਾਰੇ ਨੇ ਜਮਾਂ ਵਧੀਆ।
ਵਧੀਆ ਨਜ਼ਾਰੇ?
ਹਾਂ ਹਾਂ, ਪੂਰੇ ਜੀ।
ਸਹੀ ਹੈ, ਕੋਈ ਕਮੀ ਤਾਂ ਨਹੀਂ ਹੈਗੀ ਬਾਪੂ?
ਨਾ ਜੀ, ਕੋਈ ਕਮੀ ਨਹੀਂ ਜੀ। ਹਾਂ, ਸਾਰਾ ਸੈੱਟ ਕਰਤਾ, ਦੇਖਾ ਪਾਤਾ ਸ਼ਟਰ ਸੁੱਟਰ ਸਾਰਾ। ਘਰ ਨੇ ਕਮੀ ਕੱਢ ਦੂ ਕੋਈ, ਹਜੇ ਤਾਂ 2 ਸਾਲ ਹੀ ਹੋਏ ਨੇ। ਹਾਂ, ਤਿੰਨ ਪਏ ਨੇ ਹਜੇ ਤਾਂ।
ਤਾਂ ਪਿੰਡ ਦਾ ਮੁੰਡਾ ਪਿੰਡਾਂ ਦੇ ਵਿੱਚੋਂ ਉੱਠਿਆ ਸਭ ਤੋਂ।
ਹਾਂ ਜੀ, ਹਾਂ ਹਾਂ, ਬਹੁਤ ਕੰਮ ਕਰ ਰਿਹਾ। ਹਾਂ, 24 ਘੰਟੇ ਲਗਾਤਾਰ ਰਹਿੰਦੇ ਖੇਤਾਂ ਵਾਲੀ, ਕਦੋਂ ਮਰਜ਼ੀ ਚਲਾ ਲਈਏ, ਕੋਈ ਮਰਜ਼ੀ।
ਤਾਂ ਬਾਪੂ ਜੀ, ਮੁਬਾਰਕਾਂ ਦਿਓਗੇ CM ਮਾਨ ਸਾਹਿਬ ਦੇ?
ਹਾਂ, ਠੀਕ ਆ ਜੀ, ਬਹੁਤ ਵਧੀਆ ਬੰਦਾ ਹੈ।
ਬਹੁਤ ਵਧੀਆ।
ਬਹੁਤ ਸਿਆਣਾ, ਠੀਕ ਬੰਦਾ ਹੈ।
ਤਾਂ CM punjab Bhagwant Singh Mann ਦਾ ਜਿਹੜੇ ਅੱਜ ਧੀ ਦੇ ਜਨਮ ਲਿਆ ਉਹਨਾਂ ਦੇ ਘਰ, ਤਾਂ ਪਿੰਡ ਦੇ ਵਿੱਚ ਵੀ ਜਿਹੜੀ ਖੁਸ਼ੀ ਦੀ ਲਹਿਰ ਹੈ ਜਿਹੜੀ ਤਾਂ ਉਹ ਨਜ਼ਰ ਆ ਰਹੀ ਹੈ। ਸਤੌਜ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।